ਹੈਲੋ ਗਾਇਸ, ਕੀ ਹਾਲ ਚਾਲ ਹੈ ਤੁਹਾਡੇ? ਹੋਰ ਸਾਰੇ ਠੀਕ ਹੋ ਜੀ? Avneet Vlogs channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਦਾ ਦਿਨ ਤਾਂ ਵਧੀਆ, ਪਰ ਬੱਦਲ ਹੋਏ ਪਏ ਆ। ਮੀਂਹ ਦੱਸ ਕੇ ਗਏ ਆ ਨਾ 27 28 ਦਾ, ਮੱਲਾ ਦਾ 27 28 ਤਰੀਕ ਦਾ ਦੱਸ ਕੇ ਗਏ ਆ ਮੀਂਹ ਆਊਗਾ।
ਦੇਖਿਆ ਨਹੀਂ।
ਮੀਂਹ ਆ ਨਾ ਜਾਵੇ ਕਿਤੇ, ਸਰਦੀਆਂ 'ਚ ਮੇਰਾ ਬੁਰਾ ਹਾਲ ਕਰਦੇ ਹੋ।
ਨਹੀਂ, ਸਰਦੀਆਂ 'ਚ ਬੁਰਾ ਹਾਲ ਕੀ?
ਜਾਏਗਾ ਭਿੱਜਣ ਵਾਸਤੇ।
ਮੀਂਹ ਨਹੀਂ ਆਉਂਦਾ ਗਾ, ਮੀਂਹ ਤਾਂ 27 28 ਤਰੀਕ ਨੂੰ ਆਊਗਾ। ਹਜੇ ਤਾਂ ਟਾਈਮ ਹੀ ਕੁਛ ਨਹੀਂ ਹੈਗਾ।
ਤੂੰ ਘਰੇ ਰਹਿ ਪਈ।
ਆਹ ਸੱਚ, ਤਰੀਕ ਹੀ ਕੁਛ ਨਹੀਂ, ਹਜੇ ਤਾਂ 27 28 ਤਰੀਕ ਹੀ ਹੋਈ ਆ। ਤਰੀਕ ਆ ਫਿਰ ਮੈਂ ਸਹੀ ਦੱਸਿਆ ਫਿਰ ਉਹਨਾਂ ਨੇ, ਬੱਦਲ ਤਾਂ ਹੋ ਗਿਆ।
ਤੇਰੀਆਂ ਭਵਿੱਖਬਾਣੀਆਂ ਗਲਤ ਆ।
ਮੇਰੀਆਂ ਭਵਿੱਖਬਾਣੀਆਂ? ਆਪਾਂ ਭਵਿੱਖਬਾਣੀ ਦੇਣ ਵਾਲੇ ਕੌਣ ਆ? ਆਪਣਾ ਰੱਬ ਆ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਠੀਕ ਠਾਕ ਆ ਜੀ? ਤੇ ਬਸ ਰੋਜ਼ਾਨਾ ਨੂੰ ਆਪਾਂ ਘਰ ਦਾ ਕਰੀ ਜਾਂਦੇ ਹਾਂ ਕੰਮ, ਤੇ ਵੈਸੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ।
ਅੱਜ ਤੁਹਾਨੂੰ ਕੋਈ ਨਵੀਂ ਚੀਜ਼ ਵੀਡੀਓ ਦੇ ਵਿੱਚ।
ਹਾਂ, ਰੈਸਪੀ ਕੋਈ ਜ਼ਰੂਰ ਪਾਵਾਂਗੇ ਆਪਾਂ। ਉਹ ਕਿਹੜੀ ਪਾਵਾਂਗੇ, ਉਹ ਤੁਹਾਨੂੰ ਵੇਖਣ ਤੇ ਪਤਾ ਲੱਗੂਗਾ। ਫਿਲਹਾਲ ਤਾਂ ਮੈਂ ਹੁਣ ਘਰ ਦੀਆਂ ਕਰਦੀ ਹਾਂ ਸਫਾਈਆਂ, ਕਿਉਂਕਿ ਬੱਚੇ ਗਏ ਹੁਣ ਸਕੂਲ ਤੇ ਸਾਰੇ ਭਾਂਡੇ ਢਿੰਡੇ ਖਿਲਰੇ ਪਏ ਆ। ਇਹ ਲੋਡ ਮੇਰੇ ਤੇ ਆਇਆ।
ਆ ਭਾਂਡੇ ਢਿੰਡੇ ਵਿਖਾਣੇ ਅੱਜ।
ਇਹ ਲੋਡ ਮੇਰੇ ਤੇ ਆਇਆ। ਹੁਣ ਸਾਰੀਆਂ ਸਫਾਈਆਂ ਘਰ ਦੀਆਂ ਮੈਂ ਹੀ ਕਰੂੰਗੀ। ਬਸ ਹੁਣ ਇਹ ਵੀ ਚੱਲੇ ਕੰਮ ਤੇ। ਹਾਂਜੀ, ਤੇ ਮੈਂ ਹੁਣ ਘਰ ਦੀਆਂ ਸਫਾਈਆਂ ਵਗੈਰਾ ਕਰ ਲਈਆਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਬੱਚੇ ਸਕੂਲ ਜਾਂਦੇ ਆ ਤੇ ਹਸਬੈਂਡ ਵੀ ਕੰਮ ਤੇ ਜਾ ਵੜਦੇ, ਉਸ ਤੋਂ ਬਾਅਦ ਹੀ ਫਿਰ ਘਰ ਦਾ ਕੰਮ ਸਾਰਾ ਹੁੰਦਾ ਹੈਗਾ। ਓਨਾ ਚਿਰ ਸਾਰਾ ਖਲਾਰਾ ਹੀ ਪਿਆ ਰਹਿੰਦਾ ਹੈਗਾ। ਦੇਖ ਲਓ, ਖਾਣੇ ਵਾਲਾ ਟੇਬਲ ਵੀ ਸਾਫ਼ ਕਰਤਾ ਤੇ ਇੱਧਰਲਾ ਬੈੱਡਰੂਮ ਵੀ ਸਾਫ਼ ਕਰਤਾ, ਸੌਰੀ, ਬੈੱਡ ਸਾਫ਼ ਕਰਤਾ, ਤੇ ਇੱਧਰਲਾ ਵੀ ਹੁਣ ਕਮਰੇ ਵਾਲਾ ਬੈੱਡ ਵੀ ਸਾਫ਼ ਕਰਤਾ। ਹਨੇਰਾ, ਲਾਈਟ ਹਜੇ ਤੱਕ, ਪਰਦੇ ਦੇ ਨਾਲ ਨਾ ਹਨੇਰਾ ਜਿਹਾ ਪੈ ਜਾਂਦਾ ਤਾਂ ਕਰਕੇ। ਤੇ ਬਸ ਇਹ ਓਨਾ ਚਿਰ ਹੀ ਸਫਾਈ ਹੈ ਜਿੰਨਾ ਚਿਰ ਬੱਚੇ ਘਰੇ ਨਹੀਂ ਆਉਂਦੇ। ਜਦੋਂ ਬੱਚੇ ਘਰੇ ਆ ਗਏ ਨਾ ਤੇ ਉਹਦੇ ਫਟਾਫਟ ਬਸ ਖਲਾਰਾ ਖਿਲਾਰ ਦੇਣਗੇ, ਕਿਉਂਕਿ ਫਟਾਫਟ ਆਉਣ ਸਾਰ ਤੇ ਵਰਦੀ ਉਹਨਾਂ ਨੇ ਚੇਂਜ ਕਰਨੀ ਹੁੰਦੀ ਹੈ, ਤੇ ਵਰਦੀ ਬਸ ਬੈੱਡ ਤੇ ਸਿੱਟਤੀ ਆ ਤੇ ਬੈਗ ਬੈੱਡ ਤੇ ਸਿੱਟਦੇ ਹੈਗੇ ਆ, ਤੇ ਉਸ ਤੋਂ ਬਾਅਦ ਬਸ ਫਿਰ ਤੁਹਾਨੂੰ ਪਤਾ ਹੀ ਫਿਰ ਖਲਾਰਾ ਹੀ ਪੈ ਜਾਂਦਾ ਗਾ। ਤੇ ਹੁਣ ਮੈਂ ਬਸ ਭਾਂਡੇ ਭੁੰਡੇ ਵੀ ਮਾਂਜ ਲਏ ਹੈਗੇ ਆ, ਤੇ ਬਸ ਹੁਣ ਮੈਂ ਕੱਪੜੇ ਧੋਣ ਲੱਗਦੀ ਸੀਗੀ, ਤੇ ਚਲ ਮੈਂ ਆਖਿਆ ਹੁਣ ਕੱਪੜੇ ਵੀ ਫਟਾਫਟ ਧੋ ਕੇ, ਅੱਜ ਨਾ ਧੁੰਦ ਜਿਹੀ ਹੈਗੀ ਆ, ਚੰਗੀ ਤਰ੍ਹਾਂ ਨਾ ਅੱਜ ਹੁਣੇ ਨਿਕਲਿਆ, ਸੂਰਜ ਨਹੀਂ ਨਿਕਲਿਆ, ਤੇ ਬਸ ਹੁਣ ਕੱਪੜੇ ਫਟਾਫਟ ਧੋ ਦਿੰਦੀ ਆ, ਫਿਰ ਸੁੱਕ ਜਾਣਗੇ ਛੇਤੀ। ਉਸ ਤੋਂ ਬਾਅਦ ਫਿਰ ਮੈਂ ਕੱਪੜਿਆਂ ਤੋਂ ਬਾਅਦ ਹੀ ਮੈਂ ਸੂਟ ਸਿਲਾਈ ਕਰੂੰਗੀ। ਅੱਧਾ ਕੁ ਸੂਟ ਤਾਂ ਮੈਂ ਸਿਉਂ ਲਿਆ ਸੀਗਾ ਤੇ ਅੱਧਾ ਕੁ ਸੂਟ ਹਜੇ ਤੱਕ ਸਿਉਣਾ ਗਾ, ਤੇ ਮੈਂ ਤੁਹਾਨੂੰ ਦਿਖਾਉਂਗੀ ਸੂਟ ਮੈਂ ਕਿਹੜਾ ਸਿਲਾਈ ਕਰੀ ਜਾਂਦੀ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਪਏ ਨਲਕੇ ਕੋਲੇ ਕੱਪੜੇ, ਇੰਨੇ ਕੱਪੜੇ ਹੈਗੇ। ਬਸ ਹੁਣ ਮੈਂ ਧੋਣ ਲੱਗਦੀ ਹਾਂ, ਬਾਲਟੀਆਂ ਪਾਣੀ ਨਾਲ ਭਰ ਲਈਆਂ ਸੀਗੀਆਂ ਤੇ ਇੱਧਰ ਲੈਟਰਿਨ ਬਾਥਰੂਮ ਵੀ ਮੈਂ ਸਾਫ਼ ਕਰਤਾ ਹੈਗਾ। ਹਾਂਜੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸੂਟ। ਮੈਂ ਕੱਪੜੇ ਤਾਂ ਧੋ ਆਂਦੇ ਹੈਗੇ, ਤੇ ਮੈਂ ਕਿਹਾ ਚੱਲ ਹੁਣ ਮੈਂ ਆਪਾਂ ਸੂਟ ਦਿਖਾ ਦਿੰਦੀ ਹਾਂ। ਤੁਹਾਨੂੰ ਮੈਂ ਕਿਹਾ ਸੀ ਨਾ ਮੈਂ ਸੂਟ ਦਿਖਾਉਂਗੀ, ਤੇ ਤੁਹਾਨੂੰ ਦਿਖਾਉਣੀ ਮੈਂ ਕਿਹੜਾ ਸੂਟ ਸਿਲਾਈ ਕਰੀ ਜਾਂਦੀ ਹਾਂ। ਅੱਧਾ ਕੁ ਤਾਂ ਸਿਉਣਾ, ਦੇਖੋ ਹਜੇ ਆਹ ਜੈਂਪਰ ਤੇ ਤਰਪਾਈ ਕਰਨ ਵਾਲੀ ਆ ਤੇ ਇਸ ਜੈਂਪਰ ਦੇ ਵੀ ਤਰਪਾਈ ਕਰਨ ਵਾਲੀ ਆ।
ਲਿਫਾਫੇ ਦੇ ਵਿੱਚ ਬੰਨ੍ਹ ਕੇ ਰੱਖ ਦਿੰਦੀ ਹਾਂ, ਖਿਲਾਰਾ ਪਾ ਦਿੰਦੇ ਫਿਰ ਜਵਾਕ ਅੱਡੋ ਵੀ ਟੋਟੇ ਜਿਹੇ ਗਵਾ ਦਿੰਦੇ ਆ ਨਾ, ਤਾਂ ਕਰਕੇ। ਦੇਖੋ, ਆਹ ਸੂਟ ਸਿਲਾਈ ਕੀਤਾ ਮੈਂ ਇਹ। ਇੱਧਰ ਦੇਖੋ, ਆਹ ਗਲਾ ਜ਼ਿਆਦਾ ਡਾਰਕ ਕਲਰ ਨਹੀਂ ਗਾ, ਪੀਚ ਜਿਹਾ ਕਲਰ ਹੈਗਾ ਸੂਟ ਦਾ। ਆਹ ਮੈਂ ਲੈਸ ਲਾਈ ਹੈ ਇਸ ਤਰੀਕੇ ਨਾਲ, ਜਿਵੇਂ ਅੱਜ ਕੱਲ੍ਹ ਚਾਲ ਚੱਲਦੀ ਹੈ ਨਾ, ਲੈਸ ਲੱਗਦੀ ਹੈਗੀ ਹੈ, ਇੱਦਾਂ ਹੀ ਲਾਈ ਹੈਗੀ ਹੈ। ਤੇ ਇੱਧਰ ਦੇਖੋ, ਆਹ ਆਪਾਂ ਡਿਜ਼ਾਈਨ ਪਾਤਾ ਇਸ ਤਰ੍ਹਾਂ। ਮੈਂ ਤੁਹਾਨੂੰ ਨੇੜੇ ਆ ਕੇ ਦਿਖਾਉਣੀ ਜੈਂਪਰ। ਆਹ ਦੇਖੋ ਜੀ, ਆਹ ਇਸ ਤੇ ਲਾਤਾ ਹੈਗਾ ਮੂਹਰੇ ਫਰੰਟ ਤੇ, ਤੇ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਲਾਤੀ ਲੈਸ। ਤੇ ਇੱਦਾਂ ਦਾ ਮੈਂ ਗਲਾ ਬਣਾਇਆ ਜੈਂਪਰ ਦਾ। ਦੇਖੋ, ਤੇ ਹਜੇ ਬਾਜੂ ਲਾਉਣ ਵਾਲੇ ਹੈਗੇ ਆ, ਤੇ ਬਾਜੂ ਵੈਸੇ ਕੱਟੇ ਪਏ ਆ। ਤੇ ਕਮੈਂਟਾਂ ਦੇ ਵਿੱਚ ਮੈਨੂੰ ਤੁਸੀਂ ਜ਼ਰੂਰ ਦੱਸਿਓ ਵੀ ਮੈਂ ਇਹ ਜਿਹੜਾ ਸੂਟ ਆ ਸਿਲਾਈ ਸੋਹਣਾ ਕੀਤਾ, ਸੋਹਣੀ ਮੈਂ ਲੈਸ ਲਾਈ ਹੈਗੀ ਹੈ, ਪਰਪਲ ਕਲਰ ਦੀ ਲੈਸ ਲੱਗੀ ਹੈਗੀ ਆ। ਤੇ ਮੈਨੂੰ ਤਾਂ ਆ ਗਈ ਸੀ 40 ਕੁ ਰੁਪਈਏ ਮੀਟਰ ਖਣੀ, 40 ਖਣੀ 35 ਰੁਪਈਏ ਮੀਟਰ ਆ ਗਈ ਸੀ। ਬਾਕੀ ਸਿਰਫ ਪਤਾ ਕੀ ਗੱਲ ਆ, ਜੇ ਹੁਣ ਆਪਾਂ ਸੂਟ ਸੋਹਣਾ ਬਣਾਉਣਾ ਹੈ ਨਾ, ਤਾਂ ਥੋੜ੍ਹੇ ਬਹੁਤੇ ਤਾਂ ਆਪਾਂ ਨੂੰ ਪੈਸੇ ਲਾਉਣੇ ਪੈਂਦੇ ਹੈਗੇ, ਕੋਈ ਨਾ ਕੋਈ ਤਾਂ ਡਿਜ਼ਾਈਨ ਵਗੈਰਾ ਪਾਉਣਾ ਹੀ ਪੈਂਦਾ, ਤੇ ਫਿਰ ਥੋੜ੍ਹੇ ਬਹੁਤੇ ਪੈਸੇ ਲਾ ਕੇ ਡਿਜ਼ਾਈਨ ਬਣਦਾ ਹੈਗਾ। ਤੇ ਦੇਖੋ ਸੂਟ ਵੀ ਫਿਰ ਕਿੱਡਾ ਸੋਹਣਾ ਲੱਗਦਾ ਹੈਗਾ। ਸਿਰਫ ਇਹ ਮੈਨੂੰ ਲੱਗਦਾ 100 ਕੁ, ਹਾਂ, 120 ਕੁ ਦੀ ਆਈ ਸੀ ਮੈਨੂੰ ਲੱਗਦਾ ਇਹ ਲੈਸ। ਤੇ ਹਜੇ ਬਾਹਾਂ 'ਤੇ ਲਾਉਣ ਵਾਲੀ ਹੈਗੀ ਹੈ, ਤੇ ਬਾਹਾਂ ਵੀ ਹਜੇ ਸਿਲਾਈ ਕਰਨੀਆਂ ਆ। ਤੇ ਸਭ ਤੋਂ ਵੱਡੀ ਇਹ ਗੱਲ ਹੈਗੀ ਆ ਵੀ ਆਹ ਜਿਹੜੀ ਮਸ਼ੀਨ ਹੈਗੀ ਆ ਅੰਬਰੇਲਾ, ਤੇ ਇਹਦੇ 'ਤੇ ਬਹੁਤ ਵਧੀਆ ਸੂਟ ਸਿਲਾਈ ਕੀਤਾ ਜਾਂਦਾ ਹੈਗਾ, ਕਿਉਂਕਿ ਮੋਟਰ ਲੱਗੀ ਹੈਗੀ ਨਾ, ਤੇ ਹੱਥੀਂ ਫਿਰ ਇਹਦੇ ਹੈ ਨਹੀਂ ਗੀ। ਤੇ ਇਹ ਹੈਗਾ ਵੀ ਬਾਜੂ ਨਹੀਂ ਦੁਖਦਾ ਹੈਗਾ, ਕਿਉਂਕਿ ਅੱਗੇ ਹੱਥ 'ਤੇ ਮੈਂ ਸੂਟ ਸਿਲਾਈ ਕਰਦੀ ਸੀਗੀ ਤੇ ਬਾਂਹ ਦੁਖਣ ਲੱਗ ਜਾਂਦੀ ਸੀ। ਤੇ ਇਹਦੇ 'ਤੇ ਹੁਣ ਜਿੰਨਾ ਚਿਰ ਮਰਜ਼ੀ ਸੂਟ ਸਿਲਾਈ ਕਰੀ ਜਾਓ, ਬਾਂਹ ਨਹੀਂ ਦੁਖਦੀ, ਕਿਉਂਕਿ ਬਾਂਹ ਦੁਖੂਗੀ ਕਿਉਂ ਜਦੋਂ ਆਪਾਂ ਹੱਥੀਂ ਸਿਲਾਈ ਨਾ, ਹੈ ਨਾ। ਤੇ ਦੇਖੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਆਹ ਸੂਟ ਵਧੀਆ ਲੱਗਿਆ। ਮੈਂ ਸੂਟ ਸੋਹਣਾ ਸਿਉਂਤਾ ਨਾ, ਤੇ ਲੈਸ ਵੀ ਵਧੀਆ ਲਾਈ ਹੈਗੀ ਆ। ਤੇ ਹਜੇ ਮੈਂ ਬਾਜੂ ਹੁਣ ਸਿਲਾਈ ਕਰੂੰਗੀ ਬਸ, ਬਾਜੂ ਕੱਟੇ ਪਏ ਹੈਗੇ ਆ। ਤੇ ਨਾਲ ਦੀ ਸਲਵਾਰ ਹੈਗੀ ਆ, ਤੁਹਾਨੂੰ ਦਿਖਾਉਣੀ ਸਲਵਾਰ ਵੀ। ਆਹ ਲਓ, ਕੱਟੇ ਪਏ ਆ ਸਾਰੇ ਪੀਸ। ਇੱਧਰ ਦੇਖੋ, ਆਹ ਸਲਵਾਰ ਕੱਟੀ ਪਈ ਹੈਗੀ ਆ। ਤੇ ਇੰਨਾ ਕੁ ਮੇਰੇ ਵਾਈਟ ਸੀ ਨਾ, ਇਹਦੇ ਇਸ ਕਲਰ ਦਾ ਹੀ ਮੇਰੇ ਕੋਲ ਸੂਟ ਹੈਗਾ। ਮੈਂ ਹੁਣ ਵਰਤਾਂ 'ਤੇ ਸਿਲਾਈ ਕੀਤਾ ਸੀਗਾ, ਤੇ ਵਰਤਾਂ 'ਤੇ ਮੈਥੋਂ ਵਲੋਗ ਬਣਾਇਆ ਨਹੀਂ ਗਿਆ। ਤੇ ਆਹ ਸੂਟ ਹੁਣ ਇੰਨਾ ਟੋਟਾ ਬਚ ਗਿਆ। ਦੇਖਦੇ ਹਾਂ ਜੇ ਤਾਂ ਮੇਰੇ ਜੈਂਪਰ ਬਣਿਆ ਤੇ ਮੈਂ ਆਪਦਾ ਬਣਾ ਲੂੰਗੀ, ਤੇ ਨਹੀਂ ਮੇਰੀ ਛੋਟੀ ਜਿਹੀ ਭਾਣਜੀ ਹੈਗੀ ਆ, 1.5-2 ਸਾਲਾਂ ਦੀ ਹੈਗੀ ਆ, ਤੇ ਉਹਦੇ ਵਾਸਤੇ ਵਧੀਆ ਜਿਹਾ ਫਰਾਕ ਬਣਾ ਦੂੰਗੀ। ਤੇ ਜਦੋਂ ਮੈਂ ਫਰਾਕ ਬਣਾਈ, ਜੇ ਤਾਂ ਮੈਂ ਬਣਾਈ ਤਾਂ ਤੁਹਾਨੂੰ ਜ਼ਰੂਰ ਦਿਖਾਊਂਗੀ ਵੀ ਮੈਂ ਫਰਾਕ ਇਹਦੀ ਬਣਾ ਲਈ ਆ। ਤੇ ਜਦੋਂ ਆਹ ਸੂਟ ਪੂਰਾ ਮੈਂ ਪ੍ਰੋਪਰ ਸਿਉਂ ਲਿਆ ਨਾ, ਤੇ ਤੁਹਾਨੂੰ ਫਿਰ ਮੈਂ ਦਿਖਾਊਂਗੀ ਵੀ ਮੈਂ ਪ੍ਰੋਪਰ ਇਹ ਸੂਟ ਸਿਉਂ ਲਿਆ ਤੇ ਕਿੰਨਾ ਕੁ ਵਧੀਆ ਲੱਗਦਾ ਜਾਂ ਕਿੰਨਾ ਕੁ ਸੋਹਣਾ ਲੱਗਦਾ ਹੈਗਾ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਸ ਹੁਣ ਮੈਂ ਤਾਂ ਸਿਲਾਈ ਕਰਨ ਲੱਗਦੀ ਹਾਂ, ਤੇ ਹੋ ਸਕਦਾ ਆਪਾਂ ਕੋਈ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰੀਏ, ਤੇ ਐਂਡ ਤੱਕ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਠੀਕ ਹੈ ਜੀ।
ਹੁਣ ਬਸ ਸਾਰਾ ਕੰਮ ਨਿਬੜਿਆ ਤੇ ਹੁਣ ਮੈਂ ਮਸ਼ੀਨ ਡਾਹੁਣ ਲੱਗੀ ਹਾਂ। ਤੇ ਬਸ ਹੁਣ 2, 2:45 ਵਜੇ ਹਾਂ ਮੁੰਡਾ ਆ ਜਾਊਗਾ, ਉਸ ਤੋਂ ਬਾਅਦ ਕੁੜੀ ਆ ਜਾਊਗੀ। ਬਸ ਮੁੜ ਕੇ ਚਾਹ ਪਾਣੀ, ਹੁਣ ਕੋਈ 1.5 ਘੰਟਾ 2 ਘੰਟਾ ਮਸ਼ੀਨ ਡਾਹੂੰਗੀ, ਉਸ ਤੋਂ ਬਾਅਦ ਫਿਰ ਮੈਂ ਕੰਮਾਂ 'ਤੇ ਫੇਰ ਲੱਗ ਜਾਈਦਾ ਹੈ ਨਾ ਸ਼ਾਮ ਨੂੰ। ਬਸ ਸਾਰੀ ਦਿਹਾੜੀ ਬੁੜੀਆਂ ਦਾ ਕੰਮ ਹੀ ਨਹੀਂ ਨਿਬੜਦਾ ਗਾ। ਚਲੋ ਜੀ, ਫਿਰ ਐਂਡ ਤੱਕ ਬਣੇ ਰਹੋ। ਮੈਂ ਤਾਂ ਹੁਣ ਸੂਟ ਸਿਲਾਈ ਕਰਦੀ ਹਾਂ। ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਆ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਅੱਜ ਕੋਈ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਰੈਸਪੀ ਆਪਾਂ ਕਰਾਂਗੇ ਪਰੌਂਠਿਆਂ ਦੀ, ਉਹ ਵੀ ਆਪਾਂ ਮੇਥੀ ਵਾਲੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਵਾਸਤੇ ਆਪਾਂ ਹੁਣ ਪਰਾਤ ਦੇ ਵਿੱਚ ਆਟੇ ਨੂੰ ਛਾਣ ਲਿਆ ਗਾ। ਜੇ ਇੱਥੇ ਰੱਖ ਦੇ। ਹਾਂਜੀ, ਤੇ ਇੱਧਰ ਦੇਖੋ, ਆਹ ਪਿਆ ਇੱਕ ਪਿਆਜ਼, ਇੱਕ ਪਿਆਜ਼ ਆ, ਇਹ ਬਰੀਕ ਕੱਟ ਲਿਆ ਸੀਗਾ, ਠੀਕ ਹੈ। ਤੇ ਅੱਧੀ ਗੁੱਟੀ ਮੇਥੀ ਦੀ ਸੀਗੀ, ਇਹਨੂੰ ਆਪਾਂ ਡੁੰਗ ਕੇ ਮੇਥੀ ਨੂੰ, ਉਸ ਤੋਂ ਬਾਅਦ ਆਪਾਂ ਪਹਿਲਾਂ ਬਰੀਕ ਬਰੀਕ ਕੱਟ ਲਿਆ। ਕੀ ਖਾਈ ਜਾਂਦੀ ਹੈ? ਹਾਂਜੀ, ਤੇ ਦੇਖੋ, ਇਹ ਅੱਧੀ ਕੁ ਗੁੱਟੀ ਆਪਾਂ ਮੇਥੀ ਦੀ ਲਈ ਸੀਗੀ। ਮੇਥੀ ਨੂੰ ਪਹਿਲਾਂ ਡੁੰਗ ਕੇ, ਉਸ ਤੋਂ ਬਾਅਦ ਧੋਤਾ, ਧੋ ਕੇ ਉਸ ਤੋਂ ਬਾਅਦ ਹਲਕਾ ਜਿਹਾ ਸੁਕਾ ਲਿਆ ਤੇ ਫਿਰ ਇਹਨੂੰ ਚੀਰ ਲਿਆ ਸੀਗਾ, ਬਰੀਕ ਬਰੀਕ ਚੀਰ ਲਿਆ ਦੇਖੋ। ਤੇ ਅਦਰਕ ਤੇ ਲਸਣ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਦਰਦਰਾ ਜਿਹਾ ਕੁੱਟ ਲਿਆ ਸੀਗਾ, ਇਹ ਪਾ ਦਾਂਗੇ ਪਰੌਂਠਿਆਂ ਦੇ ਵਿੱਚ, ਵਧੀਆ ਲੱਗਦਾ ਹੈਗਾ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਰਿਕਵੈਸਟ ਆ, ਤੁਸੀਂ ਨਾ ਵਲੌਗ ਨੂੰ ਪੂਰਾ ਦੇਖਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਵੈਸੇ ਆਪਾਂ ਦੋ ਹਰੀਆਂ ਮਿਰਚਾਂ ਐਡ ਕੀਤੀਆਂ ਹੀ ਆ। ਤੇ ਥੋੜ੍ਹਾ ਜਿਹਾ ਪਾ ਦਾਂਗੇ ਸਾਬਤ ਜੀਰਾ। ਬਸ ਇੰਨੇ ਮਸਾਲੇ ਐਡ ਕਰਾਂਗੇ। ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਪਹਿਲਾਂ ਆਟੇ ਦੇ ਵਿੱਚ ਮਿਲਾ ਲੈਂਦੇ ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਗੁੰਨ ਲੈਂਦੇ। ਇੱਕੇ ਵਾਰ ਪਾਣੀ ਨਹੀਂ ਪਾਉਂਦੇ ਹੈਗੇ, ਨਹੀਂ ਤਾਂ ਫਿਰ ਆਟਾ ਤੁਹਾਨੂੰ ਪਤਾ ਹੀ ਢਿੱਲਾ ਜਿਹਾ ਹੋ ਜਾਂਦਾ ਹੈਗਾ। ਇੱਕ ਨਾ ਮੱਖੀਆਂ ਬਹੁਤ ਪਰੇਸ਼ਾਨ, ਠੰਡ ਵੀ ਆ ਗਈ ਪਰ ਫਿਰ ਵੀ ਮੱਖੀਆਂ ਨਹੀਂ ਹਟੀਆਂ ਹੁਣ।
ਮੱਛਰ ਵੀ।
ਮੱਛਰ ਤਾਂ ਬਹੁਤ ਜ਼ਿਆਦੇ ਆ, ਮੱਛਰਾਂ ਦਾ ਤਾਂ ਹਾਲ ਹੀ ਕੋਈ ਨਹੀਂ। ਬਸ ਹੁਣ ਆਟੇ ਨੂੰ ਗੁੰਨ ਲੈਂਦੇ ਹਾਂ। ਨਾ ਜ਼ਿਆਦਾ ਆਟਾ ਸਖਤ ਗੁੰਨਾਂਗੇ ਤੇ ਨਾ ਹੀ ਜ਼ਿਆਦਾ ਨਰਮ ਗੁੰਨਾਂਗੇ, ਵੀ ਵਧੀਆ ਪਰੌਂਠੇ ਬਣ ਜਾਣ ਆਪਣੇ, ਉਵੇਂ ਆਟਾ ਗੁੰਨਾਂਗੇ। ਹਾਂਜੀ, ਆਟੇ ਨੂੰ ਗੁੰਨ ਲਿਆ ਤੇ ਬਸ 5 ਮਿੰਟ ਵਾਸਤੇ ਆਪਾਂ ਆਟੇ ਨੂੰ ਰੈਸਟ ਦਵਾਵਾਂਗੇ ਵੀ ਆਟਾ ਆਪਣਾ ਸੈੱਟ ਹੋ ਜਾਊਗਾ, ਫਿਰ ਆਪਣੇ ਪਰੌਂਠੇ ਜਿਹੜੇ ਵਧੀਆ ਬਣਨਗੇ। ਸੋ 5 ਮਿੰਟ ਆਪਾਂ ਰੈਸਟ ਦਵਾਵਾਂਗੇ। ਹਾਂਜੀ, 5 ਮਿੰਟ ਆਪਾਂ ਆਟੇ ਨੂੰ ਰੈਸਟ ਦਵਾਤੀ ਆ ਤੇ ਆਟਾ ਬਿਲਕੁਲ ਸੈੱਟ ਹੋ ਗਿਆ। ਤੇ ਇੱਧਰ ਆਪਾਂ ਸੁੱਕਾ ਆਟਾ ਵੀ ਲੈ ਲਿਆ ਤੇ ਹੁਣ ਆਪਾਂ ਪੇੜਾ ਬਣਾ ਲਾਂਗੇ। ਜਿੱਡਾ ਕੁ ਪਰੌਂਠਾ ਬਣਾਉਣਾ ਨਾ, ਉਸੇ ਹਿਸਾਬ ਨਾਲ ਪੇੜਾ ਬਣਾ ਲੈਣਾ ਗਾ। ਜੇ ਛੋਟੇ ਪਰੌਂਠੇ ਬਣਾਉਣੇ ਨੇ, ਛੋਟਾ ਪੇੜਾ ਕਰ ਲਓ, ਜੇ ਵੱਡੇ ਪਰੌਂਠੇ ਬਣਾਉਣੇ ਆ ਤਾਂ ਵੱਡਾ ਪੇੜਾ ਕਰ ਲਓ, ਉਹ ਆਪਣੀ ਆਪਣੀ ਮਰਜ਼ੀ ਹੁੰਦੀ ਆ। ਨਾ ਨਾ ਭੈਣੇ, ਮੈਂ ਆਪੇ ਕਰੂੰਗੀ ਪੇੜੇ ਤਾਂ। ਜਦੋਂ ਤੂੰ ਬਣਾਉਣ ਵਾਲੀ ਹੋ ਗਈ ਨਾ ਰੋਟੀ ਟੁੱਕ ਤੇ ਉਦੋਂ ਤੂੰ ਬਣਾ ਲਿਆ ਕਰੀਂ। ਹਾਂਜੀ, ਐਡੇ ਐਡੇ ਪੇੜੇ ਬਣਾ ਲਏ ਆ।
ਪਹਿਲਾਂ ਦੋ ਪੇੜੇ ਬਣਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਦੋਨੇ ਵੇਲ ਲਾਂਗੇ। ਹਾਂਜੀ, ਦੋ ਪੇੜੇ ਕਰ ਲਏ ਆ ਤੇ ਇਸ ਤਰ੍ਹਾਂ ਨਾ ਆਪਾਂ ਹੱਥ ਦੇ ਨਾਲ ਨੱਪ ਦਾਂਗੇ ਪੇੜੇ ਨੂੰ, ਥੋੜ੍ਹਾ ਜਿਹਾ ਨਾ ਪੇੜਾ ਚੌੜਾ ਜਿਹਾ ਹੋ ਜਾਊਗਾ, ਵੇਲਣਾ ਫਿਰ ਸੌਖਾ ਹੋ ਜਾਊਗਾ। ਹੁਣ ਸੁੱਕਾ ਆਟਾ ਵੀ ਲਾ ਲਿਆ, ਹੁਣ ਪਰੌਂਠੇ ਨੂੰ ਵੇਲ ਲਾਂਗੇ। ਜੇ ਆਪਾਂ ਐਦਾਂ ਹੀ ਗੋਲ ਹੀ ਪਰੌਂਠਾ ਰੱਖਣਾ ਤਾਂ ਗੋਲ ਵੀ ਆਪਾਂ ਰੱਖ ਸਕਦੇ, ਜੇ ਆਪਾਂ ਚੌਰਸ ਬਣਾਉਣਾ ਤਾਂ ਚੌਰਸ ਵੀ ਆਪਾਂ ਬਣਾ ਸਕਦੇ ਹਾਂ ਪਰੌਂਠਾ, ਉਹ ਆਪਣੀ ਮਰਜ਼ੀ ਹੈ। ਵੈਸੇ ਮੈਂ ਗੋਲ ਹੀ ਪਰੌਂਠੇ ਬਣਾਉਂਗੀ ਬਸ, ਜ਼ਿਆਦਾ ਮੋਟਾ ਨਹੀਂ ਪਰੌਂਠਾ ਬਣਾਉਂਦੀ ਤੇ ਨਾ ਜ਼ਿਆਦਾ ਪਤਲਾ ਰੱਖਾਂ ਪਰੌਂਠਾ। ਦੇਖੋ ਜੀ, ਤੇ ਇੱਧਰ ਆਪਾਂ ਤਵਾ ਵੀ ਗਰਮ ਕਰ ਲਿਆ ਸੀਗਾ ਤੇ ਹੁਣ ਆਪਾਂ ਤਵੇ ਦੇ ਉੱਪਰ ਪਰੌਂਠਾ ਪਾ ਲੈਂਦੇ ਹਾਂ। ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਪਲਟਾਂਗੇ। ਤੇ ਨਾਲ ਹੀ ਆਪਾਂ ਹੁਣ ਇੱਧਰ ਦੂਜਾ ਪਰੌਂਠਾ ਵੀ ਵੇਲ ਲੈਂਦੇ ਹਾਂ। ਇਸ ਤਰ੍ਹਾਂ ਨਾ ਹੱਥ ਨਾਲ ਨਾ ਪੇੜੇ ਨੂੰ ਨੱਪ ਲਓ, ਉਸ ਤੋਂ ਬਾਅਦ ਵੇਲ ਲਓ, ਫਿਰ ਸੌਖਾ ਵੇਲਿਆ ਜਾਂਦਾ ਹੈਗਾ। ਪਰੌਂਠੇ ਮੇਥੀ ਵਾਲੇ ਨਾ ਵਧੀਆ ਲੱਗਦੇ ਹੁੰਦੇ ਆ, ਟੇਸਟੀ ਲੱਗਦੇ ਆ। ਹੁਣ ਪਰੌਂਠੇ ਨੂੰ ਪਲਟ ਦਿੰਦੇ ਆ ਤੇ ਹਲਕਾ ਜਿਹਾ ਸੇਕ ਲੱਗ ਗਿਆ ਤੇ ਮੈਂ ਇੱਧਰਲੇ ਪਾਸੇ ਘਿਓ ਲਾ ਦੂੰਗੀ। ਘਿਓ ਵੀ ਲਾ ਸਕਦੇ, ਵੈਸੇ ਆਪਾਂ ਤੇਲ ਵੀ ਲਾ ਸਕਦੇ ਹਾਂ, ਮੈਂ ਘਿਓ ਹੀ ਲਾਉਂਗੀ। ਹੁਣ ਇੱਧਰਲੇ ਪਾਸੇ ਘਿਓ ਲਾ ਤਾ, ਮੈਂ ਦੋਨੇ ਪਾਸੇ ਘਿਓ ਲਾਉਂਗੀ ਪਰੌਂਠੇ ਦੇ, ਇੱਧਰਲੇ ਪਾਸੇ ਵੀ ਲਾ ਦਿੰਦੀ ਹਾਂ। ਤੇ ਗੈਸ ਨੂੰ ਆਪਾਂ ਲੋ ਮੀਡੀਅਮ ਤੇ ਰੱਖਿਆ, ਜ਼ਿਆਦਾ ਤੇਜ਼ ਤੇ ਨਹੀਂ ਰੱਖਿਆ ਹੈਗਾ। ਵਧੀਆ ਬਣੀ ਜਾਂਦੇ ਨਾ ਪਰੌਂਠੇ। ਤੇ ਇਸ ਤਰ੍ਹਾਂ ਨਾ ਆਪਾਂ ਹਲਕਾ ਹਲਕਾ ਜਿਹਾ ਨੱਪ ਦਿੰਦੇ ਹਾਂ, ਥੋੜ੍ਹਾ ਜਿਹਾ ਹੋਰ ਲੋ ਤੇ ਕਰ ਦਿੰਦੇ ਹਾਂ। ਫਿਰ ਬਾਹਲਾ ਤੇਜ਼ ਤੇ ਪਰੌਂਠੇ ਬਣਾਵਾਂਗੇ ਤੇ ਇੱਕਦਮ ਸੇਕ ਲੱਗ ਜੂਗਾ ਤੇ ਪਰੌਂਠਾ ਛੇਤੀ ਪੱਕ ਜੂਗਾ, ਅੰਦਰੋਂ ਕੱਚਾ ਜਿਹਾ ਰਹਿ ਜੂਗਾ, ਫਿਰ ਪਰੌਂਠੇ ਦਾ ਕੋਈ ਟੇਸਟ ਨਹੀਂ ਆਉਣਾ, ਹੋਰ ਹੀ ਮੱਚਾ ਜਿਹਾ ਪਰੌਂਠਾ ਬਣ ਜੂਗਾ। ਹਲਕੇ ਹਲਕੇ ਸੇਕ ਤੇ ਬਣਾਵਾਂਗੇ ਨਾ ਪਰੌਂਠੇ ਵਧੀਆ ਬਣਦੇ ਆ। ਜੇ ਤੁਸੀਂ ਸੁਬਾਹ ਦੇ ਟਾਈਮ ਤੇ ਬਣਾਉਣੇ ਹੋਣ ਨਾ ਪਰੌਂਠੇ ਹੈ ਨਾ, ਤੇ ਤੁਸੀਂ ਰਾਤ ਨੂੰ ਹੀ ਮੇਥੀ ਡੁੰਗ ਕੇ ਰੱਖ ਲਓ, ਚੀਰ ਕੇ ਰੱਖ ਲਓ ਸਾਰਾ ਸਮਾਨ, ਤੇ ਤੜਕੇ ਤੁਸੀਂ ਆਰਾਮ ਦੇ ਨਾਲ ਤੇ ਮੇਥੀ ਦੇ ਪਰੌਂਠੇ ਬਣਾ ਕੇ ਖਾ ਸਕਦੇ, ਬਹੁਤ ਵਧੀਆ ਬਣਦੇ ਹੈਗੇ ਆ। ਤੇ ਰੱਖ ਦਿੰਦੇ ਆ ਪਲੇਟ ਦੇ ਵਿੱਚ। ਦੂਜਾ ਪਰੌਂਠਾ ਵੀ ਆਪਾਂ ਹੁਣ ਬਣਾ ਲੈਂਦੇ ਆ। ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਪਲਟਾਂਗੇ। ਦੇਖੋ ਜੀ, ਮੈਂ ਚਾਰ ਪਰੌਂਠੇ ਬਣਾ ਲਏ ਆ, ਬਸ ਆਹ ਚੌਥਾ ਪਰੌਂਠਾ ਇਹਨੂੰ ਵੀ ਆਪਾਂ ਪਕਾ ਲਿਆ ਹੈਗਾ। ਤੇ ਚਾਹੇ ਤਾਂ ਤੁਸੀਂ ਇਹਨਾਂ ਪਰੌਂਠਿਆਂ ਨੂੰ ਦਹੀਂ ਦੇ ਨਾਲ ਵੀ ਖਾ ਸਕਦੇ ਆ ਤੇ ਜਾਂ ਤੁਸੀਂ ਅਚਾਰ ਦੇ ਨਾਲ ਵੀ ਖਾ ਸਕਦੇ ਆ। ਅੰਬ ਦੇ ਅਚਾਰ ਨਾਲ ਤਾਂ ਇਹ ਪਰੌਂਠੇ ਬਹੁਤ ਵਧੀਆ ਲੱਗਦੇ ਆ। ਤੇ ਜਾਂ ਤੁਸੀਂ ਹਰੇ ਪਿਆਜ਼ ਦੀ ਚਟਨੀ ਨਹੀਂ ਹੁੰਦੀ ਗੀ, ਉਹਦੇ ਨਾਲ ਵੀ ਤੁਸੀਂ ਖਾ ਸਕਦੇ ਆ। ਤੇ ਚਲੋ ਜੀ, ਗੈਸ ਕਰਦੇ ਹਾਂ ਆਪਾਂ ਬੰਦ। ਤੇ ਚਾਰ ਪਰੌਂਠੇ ਮੈਂ ਬਣਾ ਕੇ ਤਿਆਰ ਕਰ ਲਏ, ਬਾਕੀ ਦੇ ਪਰੌਂਠੇ ਮੈਂ ਬਾਅਦ ਚ ਬਣਾਉਂਗੀ। ਹਾਂਜੀ, ਪਰੌਂਠੇ ਆਪਾਂ ਬਹੁਤ ਵਧੀਆ ਬਣਾਏ ਹੈਗੇ, ਦੇਖੋ ਕਿੰਨੇ ਸੌਫਟ ਬਣੇ ਹੈਗੇ ਆ ਪਰੌਂਠੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਪਰੌਂਠੇ, ਕਿਉਂਕਿ ਹੁਣ ਤਾਂ ਸਰਦੀ ਚੱਲ ਪਈ ਹੈਗੀ ਆ ਤੇ ਮੇਥੀ ਵਧੀਆ ਆਈ ਜਾਂਦੀ, ਸੱਜਰੀ ਸੱਜਰੀ ਮੇਥੀ ਆਈ ਜਾਂਦੀ ਆ। ਤੇ ਮੈਂ ਇੱਕ ਵਾਰੀ ਚਾਰ ਹੀ ਪਰੌਂਠੇ ਬਣਾਏ ਹੈਗੇ ਆ ਤੇ ਮੇਰੇ ਹਸਬੈਂਡ ਹਜੇ ਤੱਕ ਕੰਮ ਤੋਂ ਆਏ ਨਹੀਂ, ਕਿਉਂਕਿ ਇਹ ਗਰਮ ਹੀ ਪਰੌਂਠੇ ਵਧੀਆ ਲੱਗਦੇ ਆ। ਤੇ ਜਦੋਂ ਉਹ ਕੰਮ ਤੋਂ ਆਉਣਗੇ ਫਿਰ ਮੈਂ ਉਹਦੇ ਵਾਸਤੇ ਗਰਮ ਗਰਮ ਪਰੌਂਠੇ ਲਾਹ ਦੂੰਗੀ।
ਤੇ ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਸਾਡਾ ਵਲੌਗ ਵੀ ਵਧੀਆ ਲੱਗਾ ਹੋਵੇ ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਤੇ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਮਿਲਦੇ ਹਾਂ ਕੋਈ ਆਪਾਂ ਨਵੇਂ ਵਲੌਗ ਦੇ ਨਾਲ, ਤੇ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.